ਚਲੋ ਜੀ, ਵਿਰੋਧ ਤਾਂ ਬੁਰਛਾਗਰਦੀ ਕਰਨ ਦੇ ਉੱਥੇ, ਹੋਰ ਕੀ ਹੈ? ਨਹੀਂ ਅਸੀਂ ਦਖਲਅੰਦਾਜ਼ੀ ਕੀਤੀ ਸਰ, ਇੱਕੋ ਹੀ ਸੀ ਵੀ ਆਹ ਮਤਾ ਲਿਆਓ ਤੇ ਇੱਥੇ ਚਰਚਾ ਕਰੋ। ਜੇ ਮੈਂਬਰ ਵੱਧ ਹੋਣਗੇ ਵੀ ਨਾ ਰੱਦ ਕੀਤੇ ਜਾਣ, ਉਹ ਕਰ ਲਿਓ। ਜੇ ਮੈਂਬਰ ਚਾਹਣਗੇ ਰੱਦ ਕਰੋ ਤੇ ਰੱਦ ਕਰ ਦਿਓ। ਨੂੰ ਖੜੀ ਨੂੰ ਉਹਨਾਂ ਨੇ ਮਾਈਕ ਖੋ ਗਿਆ, ਉਹ ਗਏ ਉਹ ਗਏ ਤੇ ਧੱਕੇ ਮਾਰੇ ਤੇ ਬੇਇੱਜ਼ਤੀ ਕੀਤੀ ਸਾਡੀ। ਮੋਇਆ ਸਾਰੇ ਇਹਨਾਂ ਕੋਲ ਔਰਤਾਂ ਸਨਮਾਨ ਕੀਤੇ ਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਨਹੀਂ ਬਣੇ, ਸਾਡੇ ਕੀ ਬਣਨਾ ਇਹਨਾਂ ਨੇ? ਜੇ ਸ਼੍ਰੋਮਣੀ ਕਮੇਟੀ ਹੀ ਨਿਯਮਾਂ ਦੀ ਪਾਲਣਾ ਨਹੀਂ ਕਰੂਗੀ, ਸ਼੍ਰੋਮਣੀ ਕਮੇਟੀ ਹੀ ਐਕਟ ਨੂੰ ਨਹੀਂ ਮੰਨੇਗੀ, ਸ਼੍ਰੋਮਣੀ ਕਮੇਟੀ ਹੀ ਸਾਡੀ ਮਰਿਆਦਾ ਨੂੰ ਤੋੜੇਗੀ, ਤੇ ਫਿਰ ਮੰਨੇਗਾ ਕੌਣ? ਅਸੀਂ ਤੇ ਇਜਲਾਸ ਕਰਾਂਗੇ ਹੁਣ। ਇਹ ਤੇ ਇਹਨਾਂ ਨੂੰ ਜਾਣੇ ਜੇ ਖੇਡਾਂ ਖੇਡਦੇ ਆ। ਧੁੰਮਾ ਤੇ ਧਾਮੀ ਇੱਕ ਚੀਜ਼ ਨੇ, ਦੋ ਨਹੀਂ ਹੈਗੇ।
ਤਾਂ Bibi Jagir Kaur ਜੋ ਨੇ ਉਹ ਬਾਹਰ ਆ ਰਹੇ ਨੇ, ਤਾਂ ਉਹਨਾਂ ਦੇ ਨਾਲ ਵੀ ਗੱਲ ਕਰ ਜੀ।
ਨਹੀਂ ਬਣਾਉਣਗੇ ਤੇ ਅਸੀਂ ਬੁਲਾਵਾਂਗੇ। ਇਕੱਤੀ ਮੈਂਬਰ ਜਿਹੜੇ ਆ ਹਾਊਸ ਬੁਲਾ ਸਕਦੇ।
ਲੇਕਿਨ ਬੀਬੀ ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਕਿਰਨਜੋਤ ਕੌਰ ਉਹਨਾਂ ਨੂੰ ਧੱਕੇ ਮਾਰੇ,
ਨਹੀਂ, ਘੱਟੋ ਘੱਟ ਇਕੱਤੀ ਮੈਂਬਰ ਜਨਰਲ ਹਾਊਸ ਬੁਲਾ ਸਕਦੇ।
ਲੇਕਿਨ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਕਿਰਨਜੋਤ ਕੌਰ ਉਹਨਾਂ ਨੂੰ ਧੱਕੇ ਮਾਰੇ ਗਏ ਨੇ, ਕਿਰਨਜੋਤ ਕੌਰ ਉਹਨਾਂ ਨੂੰ ਧੱਕੇ ਮਾਰੇ ਗਏ ਨੇ ਜੀ, ਕਿਹਾ ਜੀ।
ਤੁਹਾਡੇ ਦੇ ਸਾਰੇ ਪੰਜਾਹ ਸੱਠ ਸਾਡੇ ਨਾਲ ਹੀ ਹੈ ਜੀ। ਚਲੋ ਜੀ, ਵਿਰੋਧ ਤਾਂ ਬੁਰਛਾਗਰਦੀ ਕਰਨ ਦੇ ਉੱਥੇ, ਹੋਰ ਕੀ ਹੈ? ਅਸੀਂ ਨਹੀਂ ਚਾਹੁੰਦੇ ਗੁਰਦੁਆਰਾ ਸਾਹਿਬ Guru Granth Sahib ਦੀ ਜੂਰੀ 'ਚ।
ਬੀਬੀ ਜੀ, ਅੱਜ ਬੜੀ ਅੱਜ ਬੜੀ ਜਲਦੀ ਬਜਟ ਪੇਸ਼ ਕਰ ਦਿੱਤਾ ਗਿਆ, ਤਾਂ ਤੁਸੀਂ
ਦੇਖੋ, ਬਜਟ ਪਾਸ ਕਰਨਾ ਸਾਡਾ ਫਰਜ਼ ਹੈ, ਕਿਉਂਕਿ ਉਹ ਰੂਟੀਨ ਦੇ ਖਰਚੇ ਕਰਨੇ ਹੈ, ਰੂਟੀਨ ਦੇ ਕੰਮ ਕਰਨੇ ਹੈ। ਅਸੀਂ ਕਾਰੋਬਾਰ 'ਚ ਕੋਈ ਨਹੀਂ ਅਸੀਂ ਦਖਲਅੰਦਾਜ਼ੀ ਕੀਤੀ ਸਰ, ਇੱਕੋ ਹੀ ਸੀ ਵੀ ਆਹ ਮਤਾ ਲਿਆਓ ਤੇ ਇੱਥੇ ਚਰਚਾ ਕਰੋ। ਜੇ ਮੈਂਬਰ ਵੱਧ ਹੋਣਗੇ ਵੀ ਨਾ ਰੱਦ ਕੀਤੇ ਜਾਣ, ਉਹ ਕਰ ਲਿਓ। ਜੇ ਮੈਂਬਰ ਚਾਹਣਗੇ ਰੱਦ ਕਰੋ ਤੇ ਰੱਦ ਕਰ ਦਿਓ। ਬੋਲਣ ਦੀ ਆਵਾਜ਼ ਤੇ ਕੱਢਣ ਦੀ ਗੱਲ ਕਰੋ।
ਬੀਬੀ ਜੀ, ਕਿਰਨਜੋਤ ਕੌਰ ਨੂੰ ਉਹਨਾਂ ਨੂੰ ਧੱਕੇ ਮਾਰੇ ਗਏ ਨੇ।
ਪਰ ਧੱਕੇ ਵੀ ਮਾਰੇ ਗਏ ਜੀ ਅੰਦਰ।
ਮੈਂ ਕਿਹਾ ਕਿਰਨਜੋਤ ਨੂੰ ਖੜੀ ਨੂੰ ਉਹਨਾਂ ਨੇ ਮਾਈਕ ਖੋ ਗਿਆ, ਉਹ ਗਏ ਉਹ ਗਏ ਤੇ ਧੱਕੇ ਮਾਰੇ ਤੇ ਬੇਇੱਜ਼ਤੀ ਕੀਤੀ ਸਾਡੀ।
ਲੇਕਿਨ ਇਹੀ ਸ਼੍ਰੋਮਣੀ ਕਮੇਟੀ ਸੀ ਜਿਹੜੀ ਔਰਤਾਂ ਦਾ ਪੂਰਾ ਸਨਮਾਨ ਕਰਦੀ ਸੀ।
ਪਰ ਕਿਉਂ
ਮੋਇਆ ਸਾਰੇ ਇਹਨਾਂ ਕੋਲ ਔਰਤਾਂ ਸਨਮਾਨ ਕੀਤੇ ਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਨਹੀਂ ਬਣੇ, ਸਾਡੇ ਕੀ ਬਣਨਾ ਇਹਨਾਂ ਨੇ?
ਨਹੀਂ, ਪਰ ਅਕਸਰ ਗੱਲ ਤਾਂ ਕਰਦੇ ਆ ਜੀ, ਸਰਵੋੱਚ ਸੰਸਥਾ ਆ, ਲੇਕਿਨ
ਕਹਿੰਦੇ ਹੀ ਹੈ ਜੀ, ਕਹਿੰਦੇ ਹੀ ਹੈ, ਕਰਦੇ ਨਹੀਂ ਹੈ, ਕਿਉਂਕਿ ਇਹੀ ਨਿਯਮ ਤੋੜਦੇ ਹੈ। ਜੇ ਸ਼੍ਰੋਮਣੀ ਕਮੇਟੀ ਹੀ ਨਿਯਮਾਂ ਦੀ ਪਾਲਣਾ ਨਹੀਂ ਕਰੂਗੀ, ਸ਼੍ਰੋਮਣੀ ਕਮੇਟੀ ਹੀ ਐਕਟ ਨੂੰ ਨਹੀਂ ਮੰਨੇਗੀ, ਸ਼੍ਰੋਮਣੀ ਕਮੇਟੀ ਹੀ ਸਾਡੀ ਮਰਿਆਦਾ ਨੂੰ ਤੋੜੇਗੀ, ਤੇ ਫਿਰ ਮੰਨੇਗਾ ਕੌਣ?
ਬੀਬੀ, ਤੁਸੀਂ ਵੀ ਪ੍ਰਧਾਨ ਰਹੇ ਹੋ, ਕਿ ਉਦੋਂ ਵੀ ਏਦਾਂ ਸਤਿਕਾਰ ਹੁੰਦਾ ਸੀਗਾ?
ਦੇਖੋ ਜੀ, ਆਪਾਂ ਕਦੀ ਗਲਤ ਮਤੇ ਪਾਏ ਨਹੀਂ। ਜੇ ਕੋਈ ਹੁੰਦਾ ਸੀ ਇਹਦੇ ਸੁਣਾਓ ਕਿਹੜੀ ਗੱਲ ਹੈ, ਉਹਦਾ ਕੋਈ ਠੀਕ ਹੈ, ਛੋਟੀ ਛੋਟੀਆਂ ਗੱਲਾਂ ਤੇ ਹੋ ਜਾਂਦਾ ਸੀ, ਪਰ ਕਦੀ ਕਿਸੇ ਨੇ ਗਲਤੀ ਅਸੀਂ ਕੀਤੀ ਨਹੀਂ ਸੀ। ਇਹ ਤੇ ਐਡਾ ਵੱਡਾ ਸਾਡਾ ਸਰਵਉੱਚਤਾ ਦੀ ਗੱਲ ਹੈ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ, ਇਹ ਤੇ ਮਾਨ ਮਰਿਆਦਾ ਦੀ ਗੱਲ ਹੈ, ਇਹ ਤੇ ਮਹਾਨ ਪਦਵੀਆਂ ਦੀ ਕਿਰਦਾਰ ਕੁਸ਼ੀ ਜੋ ਕੀਤੀ ਹੈ, ਉਹਦੀ ਉਹਦੀ ਸਾਡੀ ਮੰਗ ਸੀ ਕਿ ਉਹ ਰੱਦ ਕੀਤੇ ਜਾਣ। ਤੇ ਜੇ ਇਹਨਾਂ ਨੇ ਕਿਹਾ ਵਿਧੀ ਵਿਧਾਨ ਬਣਾਵਾਂਗੇ, ਤੇ ਜਿਹੜੇ ਬੈਠੇ ਸੀ ਪਹਿਲਾਂ ਉਹਨਾਂ ਦੀ ਤੇ ਇੱਜ਼ਤ ਬਰਕਰਾਰ ਕਰ ਲੈਣ। ਇਹ ਕੋਈ ਨਹੀਂ ਜੀ, ਇਹ ਪੰਥ ਐਸਾ ਹੀ ਹੈ ਜਿਹੜੇ ਧੱਕੇ ਮਾਰਨ ਜੋਗੇ ਹੀ ਹੈ।
ਪਰ ਮਾੜੀ ਗੱਲ ਆ ਬੀਬੀ ਜੀ, ਪਰ ਜਿਸ ਤਰ੍ਹਾਂ ਤੁਸੀਂ
ਮਾੜੀ ਹੁਣ ਕੀ ਕਰੀਏ ਜੀ?
ਅਸੀਂ ਤਾਂ ਇਜਲਾਸ ਕਰਾਂਗੇ ਹੁਣ।
ਪਰ ਇੱਕ ਤਰਫਾ ਹਰਨਾਮ ਸਿੰਘ ਜੀ ਬਾਹਰ, ਉਹਨਾਂ ਨੂੰ ਬਿਠਾ ਦਿੱਤਾ ਗਿਆ, ਦੂਜੇ ਤਰਫਾ ਤੁਸੀਂ ਕਹਿ ਰਹੇ ਹੋ ਕਿ ਇਦਾਂ।
ਤੁਸੀਂ ਇਹ ਦੇਖੋ ਇਹ ਕੌਮ ਕਿੰਨੀ ਦੁਖੀ ਹੈ। ਤੁਸੀਂ ਆਹ ਸੰਗਤ ਸਾਰੀ ਪੁੱਛ ਲਓ, ਹਰ ਸੰਗਤ ਵਿੱਚੋਂ ਆਵਾਜ਼ ਆਏਗੀ ਕਿ ਸਭ ਕੁਝ ਗਲਤ ਹੋ ਰਿਹਾ।
ਬੀਬੀ ਜੀ, ਮੇਰਾ ਖਿਆਲ ਹੈ ਪਹਿਲੀ ਵਾਰੀ ਹੋਇਆ ਹੋਊ ਵੀ ਸਿੰਘ ਸਾਹਿਬਾਂ ਤੋਂ ਬਿਨਾਂ ਅੱਜ
ਸਿੰਘ ਸਾਹਿਬ ਨਾ ਜਥੇਦਾਰ ਅਕਾਲ ਤਖਤ, ਨਾ ਹੈੱਡ ਗ੍ਰੰਥੀ।
ਜੇ ਉਹ ਠੀਕ ਲਾਏ ਨੇ ਤਾਂ ਆਏ ਕਿਉਂ ਨਹੀਂ?
ਕਹਿੰਦੇ
ਫਿਰ ਆਏ ਕੋਈ ਨਹੀਂ ਥੀ ਹਿੰਮਤ ਹੈ।
ਨਾ ਸਿੰਘ ਸਾਹਿਬ।
ਅੱਜ ਜਥੇਦਾਰ ਅਕਾਲ ਤਖਤ ਕਿਉਂ ਨਹੀਂ ਆਏ?
ਕੀ ਕਾਰਨ ਕੀ ਸਮਝਦੇ ਹੋ, ਕਿਉਂ ਨਹੀਂ ਉਹਨਾਂ ਨੂੰ ਇੱਥੇ ਲੈ ਕੇ ਨਹੀਂ?
ਲੋਕਾਂ 'ਚ ਜਾਣਗੇ ਤਾਂ ਪਤਾ ਲੱਗੂ ਨਾ। ਐਸ ਐਦਾਂ ਸਾਏ ਥੱਲੇ ਨਹੀਂ ਰਹਿ ਸਕਦੇ। ਕੌਮ ਨੂੰ ਇਹਨਾਂ ਨੇ ਸਦਾਈ ਕੀਤੀ ਹੈ ਸਾਰਿਆਂ ਨੇ।
ਲੱਗਦਾ ਹੀ ਆਣਾ ਚਾਹੀਦਾ ਸੀਗਾ, ਅੱਗੇ ਵੀ ਹਰ ਵਾਰੀ ਆਈਦਾ, ਇੱਥੇ ਆਉਂਦੇ ਨੇ ਉਹ।
ਸਦਾ ਹੀ ਆਉਂਦੇ ਆਉਣਾ ਚਾਹੀਦਾ, ਪਰ ਮੁਕਾਬਲਾ ਕਿੱਦਾਂ ਕਰਨਗੇ?
ਇੱਕ ਬੰਨੇ ਇੱਕ ਬੰਨੇ ਉਹਨਾਂ ਨੂੰ ਬਿਠਾਤਾ, ਦੂਜੇ ਬੰਨੇ ਤੁਹਾਨੂੰ ਏਦਾਂ ਬਾਹਰ ਕੱਢਤਾ, ਪਰ ਇਹ ਕਿਵੇਂ ਚੱਲੇਗਾ ਫਿਰ ਅੱਗੋਂ?
ਇਹ ਤੇ ਇਹਨਾਂ ਨੂੰ ਜਾਣੇ ਜੇ ਖੇਡਾਂ ਖੇਡਦੇ ਆ। ਧੁੰਮਾ ਤੇ ਧਾਮੀ ਇੱਕ ਚੀਜ਼ ਨੇ, ਦੋ ਨਹੀਂ ਹੈਗੇ,
ਜੀ ਜੀ ਪਰ ਪਰ
ਤੇ ਮਾਂ ਤੇ ਧਾਮੀ
ਇੱਕ ਚੀਜ਼ ਹੀ ਨੇ।
ਪਰ ਉਧਰੋਂ ਧਾਮੀ ਨੂੰ ਫਿਰ ਉਧਰ ਨਾ ਜੋੜਿਆ ਜਾਂਦਾ ਬੀਜੇਪੀ ਦੇ ਨਾਲ,
ਧਾਮੀ ਸਾਹਿਬ ਦੀ ਬੰਦੀ ਧੁੰਮਾ ਸਾਹਿਬ ਨਾਲ ਪੁੱਛ ਲੈਣ,
ਇਸ ਟਾਈਮ ਤੇ ਵਿਰੋਧ ਕਰ ਰਹੇ ਆ, ਉਹ ਕਹਿ ਰਹੇ ਕਿ
ਪਰ ਵਿਰੋਧ ਕਰ ਰਹੇ ਨੇ,
ਵਿਰੋਧ ਸਿਧਾਂਤਾਂ ਦਾ ਕਰ ਰਹੇ ਆ।
ਵਿਰੋਧ ਕਰ ਰਹੇ ਆ।
ਪਰ ਉੱਤੋਂ ਉਹਨਾਂ ਦਾ ਫਿਰ ਨਾਮ ਬੀਜੇਪੀ ਨਾਲ ਜੋੜਿਆ ਜਾਂਦਾ।
ਅੱਛਾ, ਅੰਦਰੋਂ ਯਾਰੀ
ਯਾਰੀਆਂ ਤੇ ਹੈ ਹੀ ਉਹਨਾਂ ਦੀਆਂ।
ਤੁਸੀਂ ਸਮਰਥਨ ਨਹੀਂ ਕਰੋਗੇ? ਉਹ ਤਿੰਨ ਸਿੰਘ ਸਾਹਿਬਾਂ ਦੀ ਬਹਾਲੀ ਵਾਸਤੇ ਬੈਠੇ ਆ, ਬਾਬਾ ਨਾਮ ਸਿੰਘ,
ਉਹ ਬਾਬਾ, ਅਸੀਂ ਸਮਰਥਨ, ਉਹ ਸਾਡੇ ਸਮਰਥਨ ਤੇ ਆਏ ਹੈ, ਅਸੀਂ ਆਵਾਜ਼ ਉਠਾਈ ਹੈ।
ਬਾਬਾ ਨਾਮ।
ਸਭ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਆਵਾਜ਼ ਉਠਾਈ ਹੈ। ਅਸੀਂ ਸਰਵਉੱਚਤਾ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਹੈ, ਅਸੀਂ ਆਵਾਜ਼ ਉਠਾਈ ਹੈ ਤੇ ਸਾਰੀ ਸਿੱਖ ਕੌਮ ਸਾਡਾ ਸਮਰਥਨ ਕਰ ਰਹੀ ਹੈ।
ਤੁਸੀਂ ਨਾਲ ਬੈਠੋਗੇ ਉਹਨਾਂ ਨਾਲ, ਬਾਹਰ ਹੀ ਨਹੀਂ ਹੋ।
ਬੈਠੀਏ ਨਾ ਬੈਠੀਏ, ਅਸੀਂ ਆਪਣੀ ਆਵਾਜ਼ ਬੁਲੰਦ ਕਰਤੀ।